ਹੈ ਜੀ, ਆਪਾਂ ਅਮੀਰ ਕਦੋਂ ਹੋਵਾਂਗੇ?
ਜਦੋਂ ਆਪਣਾ ਕਰਜ਼ਾ ਮੁੱਕ ਜਾਊਗਾ।
ਤੇ ਫਿਰ ਆਪਣਾ ਕਰਜ਼ਾ ਕਦੋਂ ਮੁੱਕੂਗਾ?
ਜਦੋਂ ਆਪਾਂ ਮੁੱਕ ਗਏ।
ਫਿਰ ਇਹਦੇ ਹਿਸਾਬ ਨਾਲ ਤਾਂ ਆਪਾਂ ਕਦੇ ਵੀ ਅਮੀਰ ਨਹੀਂ ਬਣ ਸਕਦੇ।
ਨਹੀਂ, ਆਪਾਂ ਹੋਰ ਮਿਹਨਤ ਕਰਾਂਗੇ। ਮਿਹਨਤ ਨਾਲ ਬੰਦਾ ਬਹੁਤ ਕੁਝ ਹਾਸਲ ਕਰ ਸਕਦਾ ਹੈ।
ਫਿਰ ਆਪਾਂ ਐ ਨਾ ਕਰੀਏ, ਆਪਾਂ ਦੋ ਮੱਝਾਂ ਲੈ ਲੈਨੇ ਆ।
ਮੱਝਾਂ?
ਹਾਂ ਹਾਂ, ਮੱਝਾਂ। ਕਹਿੰਦੇ ਆ ਵੀ ਮੱਝਾਂ ਦੇ ਵਿੱਚ ਬਹੁਤ ਫਾਇਦਾ। ਨਾਲੇ ਆਪਾਂ ਮੱਝਾਂ ਦਾ ਦੁੱਧ ਵੇਚਿਆ ਕਰਾਂਗੇ, ਨਾਲੇ ਜਿਹੜੇ ਉਹਨਾਂ ਦੇ ਬੱਚੇ ਹੋਣਗੇ ਕੁਛ ਆਪਾਂ ਵੇਚ ਦਿਆ ਕਰਾਂਗੇ, ਕੁਛ ਆਪਾਂ ਘਰੇ ਰੱਖ ਲਿਆ ਕਰਾਂਗੇ, ਨਾਲੇ ਉਹਨਾਂ ਦੇ ਗੋਹੇ ਦੀਆਂ ਪਾਥੀਆਂ ਪੱਥ ਲਿਆ ਕਰਾਂਗੇ, ਨਾਲੇ ਆਪਣੀ ਗੈਸ ਦੀ ਬੱਚਤ ਹੋ ਜਾ ਕਰੂਗੀ।
ਉਹ ਇਹ ਸਭ ਤਾਂ ਠੀਕ ਆ, ਪਰ ਮੱਝਾਂ ਵਾਸਤੇ ਬਾਹਰੋਂ ਪੱਠਾ ਤੱਥਾ ਕੌਣ ਲੈ ਕੇ ਆਇਆ ਕਰੂ?
ਤੁਸੀਂ ਜੀ ਪੱਠਿਆਂ ਦੀ ਫਿਕਰ ਨਾ ਕਰੋ, ਪੱਠੇ ਤਾਂ ਮੈਂ ਆਪ ਹੀ ਵਾਧੂ ਲੈ ਆਇਆ ਕਰੂੰਗੀ।
ਦੋ ਮੱਝਾਂ ਤਾਂ ਫਿਰ ਮਹਿੰਗੀਆਂ ਬਹੁਤ ਹੋਣਗੀਆਂ, ਇੰਨੇ ਪੈਸੇ ਆਪਾਂ ਕਿੱਥੋਂ ਲੈ ਕੇ ਆਵਾਂਗੇ? ਆਪਣੇ ਕੋਲੇ ਤਾਂ ਪੈਸਾ ਅੱਗੇ ਹੀ ਹੈ ਨਹੀਂ ਕੋਈ।
ਪੈਸਿਆਂ ਦਾ ਕੀ ਆ, ਆਪਾਂ ਕਰਜ਼ਾ ਫੇਰ ਚੱਕ ਲੈਨੇ ਆ।
ਉਹ ਗੱਲ ਤਾਂ ਫਿਰ ਉਹੀ ਆ ਗਈ ਨਾ, ਕਰਜ਼ਾ ਹੀ ਤਾਂ ਆਪਾਂ ਲਾਹੁਣ ਨੂੰ ਫਿਰਦੇ ਆਂ ਤੇ ਕਰਜ਼ਾ ਹੀ ਦੁਬਾਰੇ ਫਿਰ ਚੜ੍ਹ ਜਾਊਗਾ, ਫਿਰ ਫਾਇਦਾ ਕੀ ਹੋਇਆ ਆਪਾਂ ਨੂੰ? ਇਸ ਹਿਸਾਬ ਨਾਲ ਤਾਂ ਆਪਾਂ ਗਰੀਬ ਦੇ ਗਰੀਬ ਹੀ ਰਹਿ ਗਏ।
ਫਿਰ ਤੁਸੀਂ ਦੱਸੋ ਜੀ, ਹੁਣ ਆਪਾਂ ਕੀ ਕਰੀਏ? ਮੇਰੇ ਤਾਂ ਕੋਈ ਗੱਲ ਸਮਝ ਜਿਹੀ ਚ ਨਹੀਂ ਆਉਂਦੀ।